ਪੱਤਣ ਕੀ ਹਾਲਾਤ ਨੇ ਇੱਥੋਂ ਦੇ? ਜ਼ਿਲ੍ਹਾ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਕੀ ਸਾਰਾ ਹੋਇਆ?
ਸਾਡੇ ਸਤਿਕਾਰਯੋਗ ਐੱਸ.ਐੱਸ.ਪੀ. ਸਾਹਿਬ, ਸਾਡੇ ਏ.ਡੀ.ਸੀ. ਸਾਹਿਬ, SDM ਸਾਹਿਬ, ਸਾਰੇ ਆਲਾ ਅਫਸਰ ਜਿਹੜੇ ਨੇ ਮੌਕੇ ਤੇ ਇੱਥੇ ਮੌਜੂਦ ਨੇ ਔਰ ਤੁਸੀਂ ਦੇਖ ਰਹੇ ਹੋ ਅੱਖੀਂ ਕਿ ਕਾਫੀ ਪਾਣੀ ਜਿਹੜਾ ਉਹ ਆਇਆ ਸੀ, ਥੋੜਾ ਇਹਨਾਂ ਫਲੋ ਉੱਪਰ ਵੀ ਹੋਇਆ, ਲੇਕਿਨ ਸਥਿਤੀ ਸਾਰੀ ਕੰਟਰੋਲ ਦੇ ਵਿੱਚ ਹੈ, ਕਿਉਂਕਿ ਕੱਲ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਕਲਾਊਡ ਬਰਸਟ ਹੋਏ ਨਾ, ਇਸ ਕਰਕੇ ਅਚਾਨਕ ਪਾਣੀ ਦਾ ਜਿਹੜਾ ਲੈਵਲ ਹੈ ਉਹ ਵਧਿਆ ਔਰ ਹੁਣ ਜਿਹੜਾ ਉਹ ਘਟਣਾ ਵੀ ਸ਼ੁਰੂ ਹੋ ਗਿਆ। ਸੋ ਸਥਿਤੀ ਸਾਰੀ ਕੰਟਰੋਲ ਦੇ ਵਿੱਚ ਹੈ ਆਲਮੋਸਟ, ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ। ਸੋ ਆਸ ਹੈ ਕਿ ਪਾਣੀ ਜਲਦੀ ਡਾਊਨ ਚਲਾ ਜਾਏਗਾ।
ਮਤਲਬ ਤੁਸੀਂ ਲਗਾਤਾਰ ਸੰਪਰਕ ਵਿੱਚ ਹੋ ਜ਼ਿਲ੍ਹਾ ਪ੍ਰਸ਼ਾਸਨ ਨਾਲ?
ਬਿਲਕੁਲ, ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਸਾਹਮਣੇ ਹੀ ਇੱਥੇ ਆ ਤੇ ਅਸੀਂ ਵੀ ਨਾਲ ਇਨ ਟੱਚ, ਅਸੀਂ ਪਾਰ ਦੇ ਲੋਕਾਂ ਨਾਲ ਵੀ ਇਨ ਟੱਚ ਹੈ, ਫੋਨ ਦੇ ਉੱਤੇ ਵੀ ਇਨ ਟੱਚ ਹੈ। ਪੂਰੀ ਤਰ੍ਹਾਂ ਸੇਫ ਨੇ। ਜੇ ਕੋਈ ਕਿਸੇ ਨੂੰ ਦਿੱਕਤ ਪ੍ਰੋਬਲਮ ਹੋਏਗੀ ਤੇ ਸਾਡਾ ਡਿਸਟ੍ਰਿਕਟ ਪ੍ਰਸ਼ਾਸਨ ਜਿਹੜਾ ਉਹ ਬਿਲਕੁਲ ਅਲਰਟ ਹੈ ਔਰ ਹਰ ਤਰ੍ਹਾਂ ਦੀ ਮਦਦ ਮੁਹੱਈਆ ਕਰਨ ਵਾਸਤੇ ਬਿਲਕੁਲ ਰੈਡੀ ਹੈ ਜੀ।